ਆਹ ਕੱਟੀ ਨੀਲੀ ਰਾਵੀ 0 ਤੋਂ 6 ਮਹੀਨੇ ਵਾਲੀ ਕੈਟਾਗਰੀ ਦੇ ਵਿੱਚ ਚੈਂਪੀਅਨ ਬਣੀ ਆ, ਪਹਿਲੇ ਨੰਬਰ ਤੇ ਆਈ ਆ, 65 ਕੱਟੀਆਂ ਸੀਗੀਆਂ।
ਮੇਲਿਆਂ ਦੇ ਵਿੱਚ ਨਵੀਂ ਯੂਥ ਜਨਰੇਸ਼ਨ ਨੂੰ ਜੋੜਿਆ ਜਾ ਰਿਹਾ ਹੈ।
ਦੇਖੋ।
ਪੰਜਾਬ ਦੀ ਧਰਤੀ ਇੱਕ ਵੱਖਰੀ ਵਿਲੱਖਣ ਸੱਭਿਅਤਾ ਦੀ ਧਰਤੀ ਹੈ, ਜਿੱਥੇ ਵੱਖੋ ਵੱਖਰੇ। ਤੀਸਰਾ ਨੰਬਰ ਸਟਾਰਟ ਹੈ, ਚੈੱਕ ਕਰਕੇ ਬੋਲੋ।
ਠੀਕ ਆ ਬਾਈ।
ਚੌਥਾ ਨੰਬਰ ਜਿੰਗ ਆਉਂਦੀ ਹੈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਛੋਟੀ ਉਮਰ ਦੀ ਬੱਚੀ ਵੀ ਪਹਿਲੇ ਨੰਬਰ ਤੇ ਲੱਗੀ ਹੈ, ਕਿਉਂਕਿ
ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਵੀ ਤੁਹਾਡੀ ਕੱਟੀ ਚੈਂਪੀਅਨ ਬਣੀ ਆ ਨਾ।
ਤੁਹਾਨੂੰ ਬਹੁਤ ਬਹੁਤ ਵੀਰ ਜੀ ਵਧਾਈਆਂ।
ਪੰਚਾਇਤ ਹੈ ਜਿਹੜੀ ਜੰਗੀਆਣੇ ਪਿੰਡ ਦੀ।
ਉਮਰ ਕਿੰਨੀ ਹੈ ਜੀ ਤਕਰੀਬਨ?
ਉਮਰ ਵੀਰ ਜੀ 5 ਮਹੀਨੇ ਤੇ 11 ਦਿਨ ਦੀ ਆ ਜੀ।
5 ਮਹੀਨੇ ਤੋਂ ਉੱਪਰ ਆ?
5 ਮਹੀਨੇ ਤੇ 11 ਦਿਨ ਦੀ ਆ ਜੀ।
11 ਦਿਨ ਦੀ।
ਹਾਂਜੀ।
ਠੀਕ ਆ, ਕਿਹੜੇ ਬੁੱਲ ਦੀ ਹੈਗੀ?
ਇਹ ਪਾਰਸ ਦੀ ਆ ਜੀ।
ਪਿੰਦੀ ਸਿੱਧੂ ਕੋਲੇ ਸੀ ਜਿਹੜਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਤੇ ਮਾਂ ਦਾ ਰਿਕਾਰਡ?
ਮਾਂ ਜੀ 3 ਮਹੀਨਿਆਂ ਦੀ ਗੱਭਣ ਹੈ, 17 ਕਿਲੋ ਹੁਣ ਵੀ ਹੈਗਾ ਜੀ।
ਠੀਕ ਆ।
ਨੰਬਰ ਵੀ ਲਿਆਓ ਬਾਈ।
ਇਹ ਏਰੀਆ ਕਿਹੜਾ ਆਪਣਾ?
ਏਰੀਆ ਵੀਰ ਜੀ ਪੱਟੀ, ਤਰਨਤਾਰਨ ਤੋਂ ਆਪਣੇ ਤਹਿਸੀਲ ਪੱਟੀ ਆ, ਜ਼ਿਲ੍ਹਾ ਮਾਝੇ ਏਰੀਆ ਖੇਮਕਰਨ ਤੋਂ ਜੀ।
ਮਾਝੇ ਏਰੀਏ ਚੋਂ ਆਏ ਹੋ? ਠੀਕ ਆ, ਸੰਤੁਸ਼ਟ ਹੋ ਬਾਈ ਰਿਜ਼ਲਟ ਤੋਂ?
ਹਾਂਜੀ, ਹਾਂਜੀ, ਬਹੁਤ ਖੁਸ਼ ਹਾਂ ਜੀ।
ਠੀਕ ਆ ਬਾਈ, ਧੰਨਵਾਦ।
ਪੰਜਵੇਂ ਨੰਬਰ ਤੇ ਬਾਈ।
ਲਓ ਵੀ ਦੋਸਤੋ, ਇਹ ਪਾਰਸ ਬੁੱਲ ਦੀ ਕੱਟੀ ਚੈਂਪੀਅਨ ਬਣੀ ਹੈਗੀ।
ਹਾਂ, 54 ਨੰਬਰ ਪੰਜਵਾਂ।
65 ਕੱਟੀਆਂ ਦੇ ਵਿੱਚੋਂ।
ਇਹ ਤੋਂ ਬਾਅਦ ਜੀ
ਬਾਈ ਮਾਝੇ ਏਰੀਏ ਦੇ ਵਿੱਚੋਂ ਆਏ ਆ। ਦੇਖ ਸਕਦੇ ਹੋ।
82 ਵਾਲੇ ਤਿਆਰ ਰਹੋ।
ਬਹੁਤ ਚੰਗੀ ਕੱਟੀ ਹੈਗੀ।
ਪੰਜਵਾਂ ਨੰਬਰ ਹੈ।
ਹੋਰ ਵੀ ਨੀਲੀ ਰਾਵੀ ਦੇ ਬਾਈ ਮੱਝਾਂ। ਇਹਦੀ ਮਾਂ ਕਿੰਨੇ ਦੁੱਧ ਵਾਲੀ ਸੀ? ਮਾਂ ਵੀਰ ਜੀ 20 ਕਿਲੋ ਦੁੱਧ ਵਾਲੀ ਹੋਣੀ, 3 ਮਹੀਨੇ ਦੀ ਗੱਭਣ ਦਾ 17 ਲੀਟਰ ਦੁੱਧ ਹੈ ਜੀ।
ਲਓ ਵੀ ਦੋਸਤੋ, ਆਹ ਕੱਟੀ ਆਈ ਆ ਦੂਜੇ ਨੰਬਰ ਤੇ, ਇਹਦੀ ਵੀ ਆਪਾਂ ਬਾਈਆਂ ਤੋਂ ਡਿਟੇਲ ਪੁੱਛਦੇ ਆਂ।
ਦੋ ਥਣੀਆਂ ਉਹ ਤੇ ਦੂਜੇ ਨੰਬਰ ਤੇ ਆਈ ਆ ਬਾਈ ਇਹ।
ਬਾਈ, ਇੱਕ ਮਿੰਟ, ਆ ਗਿਆ।
ਤੇ ਜਿਹੜੀ ਇਹ ਕੱਟੀ ਦੇਖਣਾ ਕਿਹੜੇ ਸੀਮਨ?
ਬਣਤਰ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਕਿੱਡੀਆਂ ਕਿੱਡੀਆਂ ਵੱਡੀਆਂ ਕੱਟੀਆਂ ਨੂੰ ਹਰਾਇਆ ਇਹਨੇ, ਸੱਤਵੇਂ ਨੰਬਰ ਤੇ ਆਈ ਹੈ। ਚੌਂਗੜ ਕੱਟੀ ਹੈ, ਮੇਰੇ ਖਿਆਲ ਮਹੀਨੇ ਡੇਢ ਮਹੀਨੇ ਦੀ ਹੋਣੀ ਹੈ ਸਾਰੀ। ਬਰੀਡ ਦਾ ਮੁੱਲ ਪੈਂਦਾ ਹੀ ਹੈ।
ਦੇਖੋ।
ਸਾਡੇ ਪ੍ਰੋਡਕਟ ਦੇ ਕੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀ ਤੁਹਾਡੀ ਕੱਟੀ ਦੂਜੇ ਨੰਬਰ ਤੇ ਆ ਗਈ ਹੈ ਨਾ।
ਮੁਬਾਰਕਾਂ ਵੀਰੇ, ਸਾਰਿਆਂ ਨੂੰ ਮੁਬਾਰਕਾਂ ਵੀਰੇ, ਸਾਰੇ ਸਹਿਯੋਗ ਕਰਦੀਆਂ ਸਾਰੇ ਪ੍ਰਬੰਧਕਾਂ ਨੂੰ।
ਠੀਕ ਹੈ ਜੀ। ਤੇ ਫੈਸਲੇ ਤੋਂ ਸੰਤੁਸ਼ਟ ਹੋ?
ਹਾਂਜੀ ਵੀਰ ਜੀ, ਬਹੁਤ ਸੰਤੁਸ਼ਟ ਹਾਂ ਜੀ।
ਠੀਕ ਹੈ, ਕਿਹੜੇ ਬੁੱਲ ਦੀ ਹੈ ਬਾਈ ਇਹ?
ਇਹ ਵੀਰ ਜੀ ਪਾਰਸ ਬੁੱਲ ਦੀ ਹੈ ਜੀ।
ਕਿਹੜੇ ਦੀ?
ਪਾਰਸ ਦੀ, ਪਾਰਸ ਦੀ।
ਅੱਛਾ, ਪਹਿਲੇ ਨੰਬਰ ਤੇ ਵੀ ਪਾਰਸ ਦੀ ਕੋਈ ਆ?
ਹਾਂਜੀ, ਹਾਂਜੀ, ਪਾਰਸ।
ਦੂਜੇ ਤੇ ਵੀ ਪਾਰਸ ਦੀ ਕੋਈ ਆ।
ਹਾਂਜੀ, ਪਾਰਸ।
ਠੀਕ ਹੈ, ਤੇ ਉਮਰ ਕਿੰਨੀ ਹੈ ਇਹਦੀ?
ਇਹਦੀ 4 ਮਹੀਨੇ 19 ਦਿਨ ਦੀ ਹੈ ਜੀ।
4 ਮਹੀਨੇ 19 ਦਿਨ ਦੀ।
ਹਾਂਜੀ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ 19 ਪਲੱਸ ਹੈ ਜੀ।
ਹਾਂਜੀ।
ਤੇ ਜਣਾ ਜੰਮ ਨੂੰ ਦੁੱਧ ਹੈ ਜੀ ਇਹਦੀ ਮਾਂ।
ਦੋ ਥਣੀ ਆ?
ਹਾਂਜੀ, ਹਾਂਜੀ, ਦੋ ਥਣੀ।
ਠੀਕ ਹੈ, ਤੇ ਆਪਾਂ ਬਾਈ ਕਿੱਥੋਂ ਆਏ ਆ, ਕਿਹੜਾ ਏਰੀਆ ਆਪਣਾ?
ਅਸੀਂ ਬਹਿਬਲਪੁਰ ਤੋਂ ਆ ਵੀਰ ਜੀ, ਭਾਦਸੋਂ ਦੇ ਲਾਗੇ, ਪਟਿਆਲਾ ਜ਼ਿਲ੍ਹਾ ਜੀ।
ਤੇ ਪਟਿਆਲੇ ਏਰੀਏ ਚੋਂ ਆਏ ਹੋ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ। ਤੋਰ ਕੇ ਗੇੜਾ ਦਵਾ ਦੇ ਮਾੜਾ ਜਿਹਾ। ਲਓ ਵੀ ਦੋਸਤੋ, ਇਹ ਵੀ ਪਾਰਸ ਦੀ ਆ, ਪਹਿਲੇ ਤੇ ਦੂਜੇ ਨੰਬਰ ਤੇ ਪਾਰਸ ਦੀਆਂ ਕੱਟੀਆਂ ਆਈਆਂ, ਇੱਕੋ ਬੁੱਲ ਦੀਆਂ। ਲਓ ਵੀ ਦੋਸਤੋ, ਆਹ ਕੱਟੀ ਆਈ ਆ ਤੀਜੇ ਨੰਬਰ ਦੇ ਉੱਤੇ।
ਹਾਂਜੀ, ਸਹੀ ਹੈ ਜੀ।
ਇਹਦੇ ਵੀ ਆਪਾਂ ਪੁੱਛਦੇ ਆਂ ਵੀ ਡਿਟੇਲ, ਮਾਂ ਦਾ ਕੀ ਰਿਕਾਰਡ ਆ, ਕਿਹੜੇ ਬੁੱਲ ਦੀ ਆ, ਚੈੱਕ ਕਰ ਸਕਦੇ ਹੋ।
ਜਗਦੀਪ ਕੋਲੇ। 261 ਨੰਬਰ।
ਚਾਚਾ, ਫੋਨ ਤੇਰੇ ਕੋਲ ਨਹੀਂ ਮਾੜਾ।
ਦਸੇ ਪੂਰੀਆਂ ਹੋ ਗਈਆਂ ਜੀ। 10 ਬੱਚੇ ਚੈਂਪੀਅਨ ਹੈ।
ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਵੀ ਤੁਹਾਡੀ ਕੱਟੀ ਤੀਜੇ ਨੰਬਰ ਤੇ ਆ ਗਈ ਹੈ ਨਾ।
ਧੰਨਵਾਦ ਜੀ, ਧੰਨਵਾਦ।
ਤੇ ਕਿਵੇਂ ਲੱਗਿਆ ਬਾਈ ਫੈਸਲਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਫੈਸਲਾ ਕੀਤਾ ਜੀ।
ਠੀਕ ਹੈ, ਮਤਲਬ 65 ਕੱਟੀਆਂ ਸੀ, ਹੈ ਨਾ?
ਹਾਂਜੀ ਭਾਈ।
65 ਕੱਟੀਆਂ ਦੇ ਵਿੱਚੋਂ ਨਿੱਤਰ ਕੇ ਆਈ ਹੈ, ਮਤਲਬ ਇਹ ਤੀਜੇ ਨੰਬਰ ਤੇ, ਹੈ ਨਾ? ਤੇ ਬਾਈ ਬੁੱਲ ਕਿਹੜੇ ਦੀ ਹੈ ਇਹ?
ਇਹ ਅਜੂਬਾ ਬੁੱਲ ਦੀ ਹੈ ਜੀ।
ਅੱਛਾ, ਅਜੂਬੇ ਦੀ ਹੈ ਇਹ।
ਹਾਂਜੀ।
ਠੀਕ ਹੈ, ਉਮਰ ਕਿੰਨੀ ਹੋਊਗੀ ਇਹਦੀ?
ਇਹਦੀ ਉਮਰ ਸਵਾ ਕੁ 5 ਮਹੀਨੇ।
ਸਵਾ ਕੁ 5 ਮਹੀਨੇ ਦੀ ਆ। ਠੀਕ ਹੈ, ਤੇ ਮਾਂ ਦਾ ਰਿਕਾਰਡ?
16 ਲੀਟਰ ਜੀ ਮਾਂ ਦਾ ਰਿਕਾਰਡ।
ਮਾਂ ਦਾ ਰਿਕਾਰਡ 16 ਲੀਟਰ ਦਾ।
ਹਾਂਜੀ।
ਠੀਕ ਹੈ, ਨੀਲੀ ਰਾਵੀ ਜੀ ਉਹ ਵੀ ਹੈ ਨਾ?
ਹਾਂਜੀ, ਨੀਲੀ ਰਾਵੀ ਜੀ।
ਠੀਕ ਹੈ, ਤੇ ਆਪਣਾ ਏਰੀਆ ਕਿਹੜਾ ਬਾਈ, ਕਿੱਥੋਂ ਆਏ ਹੋ?
ਫਿਰੋਜ਼ਪੁਰ ਦੇ ਵਿੱਚ ਆਪਣਾ ਮਹਿਮਾ ਪਿੰਡ ਜੀ।
ਮਹਿਮਾ, ਠੀਕ ਹੈ, ਫਿਰੋਜ਼ਪੁਰ ਏਰੀਏ ਤੋਂ ਆਏ ਹੋ ਮਤਲਬ?
ਹਾਂਜੀ, ਫਿਰੋਜ਼ਪੁਰ ਏਰੀਆ ਤੋਂ।
ਠੀਕ ਹੈ, ਤੇ ਰਿਜ਼ਲਟ ਤੋਂ ਮਤਲਬ ਪੂਰੇ ਸੰਤੁਸ਼ਟ ਹੋ ਤੁਸੀਂ, ਹੈ ਨਾ?
ਹਾਂਜੀ, ਹਾਂਜੀ, ਪੂਰੇ ਸੰਤੁਸ਼ਟ ਹਾਂ।
ਠੀਕ ਹੈ, ਪਸ਼ੂ ਕਿੰਨੇ ਕੁ ਰੱਖੇ ਵੇ ਆਪਣੇ?
ਆਪਣੇ ਕੋਲ 20-25 ਪਸ਼ੂ ਹੈਗੇ ਆ ਜੀ।
ਸਾਰੇ ਨੀਲੀ ਰਾਵੀ ਦੇ ਹੀ ਆ?
ਨਹੀਂ, ਵਿੱਚ ਮੋਹਰਾ ਵੀ ਹੈਗੇ ਆ।
ਅੱਛਾ, ਵਿੱਚ ਮੋਹਰਾ ਦੇ ਵੀ ਆ।
ਹਾਂਜੀ, ਮੋਹਰਾ ਦੇ ਵੀ।
ਠੀਕ ਹੈ, ਵੀ ਜ਼ਿਆਦਾਤਰ ਪਸ਼ੂਆਂ ਦਾ ਕੰਮ ਹੀ ਹੈ ਮਤਲਬ ਆਪਣਾ, ਹੈ ਨਾ?
ਹਾਂਜੀ, ਆਪਣਾ ਪਸ਼ੂਆਂ ਦਾ, ਖੇਤੀਬਾੜੀ ਦਾ ਕੰਮ ਹੀ ਹੈ।
ਖੇਤੀਬਾੜੀ ਦਾ। ਠੀਕ ਠੀਕ ਆ ਬਾਈ, ਧੰਨਵਾਦ।
0 ਤੋਂ 6 ਮਹੀਨੇ ਨੀਲੀ।